एक पेड़ मोहब्बत का ऐसा लगाया जाए कि जिसका साया पड़ोसी के घर में भी जाए। ਖੂਨਦਾਨ ਕਰਨਾ ਇੱਕ ਐਸਾ ਦਾਨ ਹੈ ਜਿਸ ਦਾ ਸੰਸਾਰ ਦੇ ਵਿੱਚ ਕੋਈ ਮੁਕਾਬਲਾ ਨਹੀਂ। ਨਿਸਵਾਰਥ ਹੋ ਕੇ ਇਹ ਦਾਨ ਕਰਨਾ। ਇਸ ਸਹਿਯੋਗ ਦੇ ਵਿੱਚ ਮੇਰੇ ਵੱਡੇ ਵੀਰ Gurnam Singh ji Mehsampuri, ਮੇਰੇ ਵੀਰ ਸੁਰਿੰਦਰਪਾਲ ਸਿੰਘ ਜੀ ਨਕੋਦਰ ਤੋਂ, ਇਹ ਹਰ ਸਾਲ ਸਾਲ 'ਚ ਹੀ ਕਈ ਵਾਰੀ ਇਹ ਕੈਂਪ ਲਗਾਉਂਦੇ ਨੇ। ਇੱਕ ਇਹਨਾਂ ਦਾ ਜੀਵਨ ਦਾ ਇੱਕ ਏਮ ਬਣ ਗਿਆ ਕਿ ਇਹ ਨਿਸਵਾਰਥ ਦਾਨ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਨਾ। ਤੇ ਮੇਰੇ ਵੱਡੇ ਵੀਰ ਨੇ ਮੇਰੇ ਖਿਆਲ ਨਾਲ ਸੌ ਤੋਂ ਉੱਪਰ ਵਾਰੀ ਖੂਨਦਾਨ ਕਰ ਚੁੱਕੇ ਨੇ ਗੁਰਨਾਮ ਸਿੰਘ ਜੀ, ਸੋ ਇਹ ਵਧਾਈ ਦੇ ਪਾਤਰ ਨੇ। ਤੇ ਹੁਣ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕੀ ਮਾਰਚ ਦਿਨ ਵੀਰਵਾਰ ਨੂੰ ਬਲੱਡ ਡੋਨਰਸ ਮਹਿਤਪੁਰ ਜੋ ਕਲੱਬ ਹੈ, ਉਸ ਵੱਲੋਂ H D F C bank Nakodar ਵਿਖੇ ਇੱਕ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਸ ਲਈ ਮੈਂ ਸਾਰੇ ਆਪਣੇ ਸੰਗੀ ਸਾਥੀਆਂ ਨੂੰ, ਆਪਣੇ ਫਰੈਂਡਸ ਨੂੰ, ਨਕੋਦਰ ਨਿਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਸਾਰੇ ਫਰੈਂਡ ਸਰਕਲਸ ਨੂੰ ਇਹ ਰਿਕੁਐਸਟ ਕਰੂੰਗਾ ਕਿ ਸਾਰੇ ਜਾਣੇ ਇਸ ਦੇ ਵਿੱਚ ਪਾਰਟੀਸਪੇਟ ਕਰਨ, ਕਿਉਂਕਿ ਇੱਕ ਯੂਨਿਟ ਦੇਣ ਦੇ ਨਾਲ ਸਾਡੇ ਸਰੀਰ ਦਾ ਕੁਝ ਨਹੀਂ ਹੁੰਦਾ, ਜਿਸ ਦਾ ਚੌਵੀ ਘੰਟੇ ਦੇ ਵਿੱਚ ਉਹ ਪੂਰਾ ਹੋ ਜਾਂਦਾ ਹੈ, ਬਟ ਇਹਦੇ ਨਾਲ ਤਿੰਨ ਬੰਦਿਆਂ ਦੀ ਜਾਨ ਆਰਾਮ ਨਾਲ ਆਪਾਂ ਬਚਾ ਸਕਦੇ ਹਾਂ। ਇਸ ਖੂਨ ਦਾ ਕੋਈ ਮੁੱਲ ਨਹੀਂ ਹੈ, ਇਸ ਦਾ ਮੁੱਲ ਸਿਰਫ ਇੱਕ ਪਿਆਰ ਮੁਹੱਬਤ ਦੇ ਨਿਸਵਾਰਥ ਦਾਨ ਹੈ। So thank you, thank you very much.